ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਅੱਜ ਫੇਰ ਆਪਾਂ ਹਾਜ਼ਰ ਹੋ ਗਏ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਸ਼ੁਰੂ ਕਰਾਂਗੇ ਲੋ ਪ੍ਰਾਈਸ ਤੋਂ ਤੇ ਮੈਕਸਿਮਮ ਤੁਹਾਨੂੰ ਆਫਰ ਵਾਲੇ ਹੀ ਸੂਟ ਦਿਖਾਵਾਂਗੇ। ਬਹੁਤ ਸੋਹਣੇ ਸੂਟ ਆ ਜਿਹੜੇ ਪ੍ਰੀਮੀਅਮ ਕੁਆਲਿਟੀਆਂ ਨੇ, ਮਹਿੰਗੇ ਸੂਟ ਆ, ਬਟ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਵਿੱਚ ਮਿਲਣਗੇ। ਫਰਸਟ ਆਰਟੀਕਲ ਤੋਂ ਦਿਖਾਉਂਗੀ। ਔਰਗੈਂਜ਼ਾ ਦਾ ਰਹੂਗਾ ਸੂਟ, ਬਹੁਤ ਸੋਹਣਾ ਸੌਫਟ ਕੁਆਲਿਟੀ ਵਿੱਚ ਔਰਗੈਂਜ਼ਾ ਰਹੂਗਾ। ਗਲਾ ਪੂਰਾ ਇਹਦਾ ਹੈਂਡ ਵਰਕ ਦੇ ਨਾਲ ਰੈਡੀ ਰਹੂਗਾ ਜੀ। ਬਹੁਤ ਸੋਹਣੀ ਲੁੱਕ ਆ। 44 ਇੰਚ ਇਹਨਾਂ ਦੀ ਲੰਬਾਈ ਰਹੂਗੀ ਜੀ, ਪਹਿਲਾਂ ਦੱਸ ਦਿੰਦੀ ਆ। ਔਰ ਇਹ ਰਹੂਗੀ ਇਹਦੀ ਬਾਟਮ ਸਿਲਕ ਦੀ ਔਰ ਸ਼ਿਫੋਨ ਦਾ ਰਹੂਗਾ ਦੁਪੱਟਾ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ ਸ਼ਿਫੋਨ ਦਾ, ਬਹੁਤ ਸੋਹਣਾ, ਤੇ ਪ੍ਰਾਈਸ ਆਊਗਾ ਇਹਦਾ 895 ਰੁਪਏ, ਠੀਕ ਹੈ ਜੀ। ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ। ਕਲਰ ਤੁਹਾਨੂੰ ਇਹਦੇ ਵਿੱਚ ਦਿਖਾਨੀ ਆ ਮੈਂ, ਸਾਰੇ ਕਲਰ ਬਹੁਤ ਸੋਹਣੇ ਨੇ। ਕੱਲਾ ਕੱਲਾ ਪੀਸ ਓਪਨ ਕਰਕੇ ਦਿਖਾਉਂਗੀ ਕਿਉਂਕਿ ਕੱਲੇ ਕੱਲੇ ਹਰੇਕ ਸੂਟ ਦੀ ਆਪਣੀ ਗ੍ਰੇਸ ਆ। ਪ੍ਰਿੰਟਡ ਰਹਿਣਗੇ। ਆ ਲਓ ਜੀ, ਔਰਗੈਂਜ਼ਾ ਫੈਬਰਿਕ, ਗਲਾ ਪੂਰਾ ਓਰੀਜਨਲ ਮਿਰਰ ਦਾ ਕੰਮ ਰਹੂਗਾ, ਬਹੁਤ ਸੋਹਣੀ ਕੁਆਲਿਟੀ ਆ। ਔਰ ਇਹ ਰਹੂਗੀ ਇਹਦੀ ਬਾਟਮ, ਇਹ ਰਹੂਗਾ ਇਹਦਾ ਦੁਪੱਟਾ। ਗਿਫਟ ਆਈਟਮ ਵਿੱਚ ਬਹੁਤ ਸੋਹਣੀਆਂ ਚੀਜ਼ਾਂ ਨੇ, ਤੁਸੀਂ ਗਿਫਟ ਕਰਨੀਆਂ ਵਿਆਹ ਸ਼ਾਦੀਆਂ ਨੇ ਜਾਂ ਕਿਸ ਤਰ੍ਹਾਂ, ਜਾਂ ਤੁਸੀਂ ਆਪ ਵੀ ਸਟਿਚ ਕਰਵਾਉਣੇ ਆ ਤਾਂ ਬਹੁਤ ਸੋਹਣੀਆਂ ਚੀਜ਼ਾਂ ਨੇ। ਨੈਕਸਟ ਮੈਂ ਤੁਹਾਨੂੰ ਕਲਰ ਦਿਖਾਨੀ ਆ। ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ, ਬਾਟਮ ਸ਼ੇਡ ਜਿਹੜੇ ਆ ਉਹ ਚੇਂਜ ਆਊਗੇ। ਬਹੁਤ ਸੋਹਣੇ ਪੀਸ ਆ। ਔਰ ਇਹ ਰਹੂਗਾ ਇਹਦਾ ਦੁਪੱਟਾ, ਸ਼ਿਫੋਨ ਦਾ ਦੁਪੱਟਾ ਰਹੂਗਾ। ਆ ਲਓ ਜੀ, ਬਹੁਤ ਸੋਹਣਾ ਹੈ ਦੁਪੱਟਾ। ਇੱਕ ਮੈਂ ਤੁਹਾਨੂੰ ਓਪਨ ਕਰਕੇ ਦਿਖਾਨੀ ਆ ਕਿਉਂਕਿ ਦੁਪੱਟਿਆਂ ਦੀ ਕੁਆਲਿਟੀ ਬਹੁਤ ਸੋਹਣੀ ਆ। ਪੂਰਾ ਸੀਕੁਐਂਸ ਦੇ ਨਾਲ ਵਰਕ ਰਹਿਣ ਵਾਲਾ ਆ। ਬਹੁਤ ਪਿਆਰੇ ਪੀਸ ਆ ਤੇ ਪ੍ਰਾਈਸ ਵੀ ਬਹੁਤ ਜੈਨੂਅਨ ਦੇ ਵਿੱਚ ਇਹ ਵਾਲੇ ਸੂਟ ਆਏ ਨੇ। ਔਰ ਇਹਦੇ ਵਿੱਚ ਨੈਕਸਟ ਕਲਰ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਕਲਰ ਸਾਰੇ ਬਹੁਤ ਸੋਹਣੇ ਨੇ। ਗ੍ਰੀਨ ਕਲਰ, ਜਿਹਨੂੰ ਵੀ ਜਿਹੜਾ ਅੱਛਾ ਲੱਗਦਾ ਹੈਗਾ ਆ, ਦਿੱਤੇ ਗਏ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰ ਸਕਦੇ ਆ ਜੀ। ਆ ਲਓ ਜੀ, ਫਰੈਸ਼ ਅਰਾਈਵਲ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਡਿਜ਼ਾਈਨ ਆ ਚੁੱਕੇ ਨੇ ਸ਼ਾਪ ਤੇ, ਤੇ ਜਿੱਦਾਂ ਮਰਜ਼ੀ ਤੁਸੀਂ ਵਿਜ਼ਿਟ ਕਰਕੇ ਵੀ ਸੂਟ ਆਪਣਾ ਬਾਈ ਕਰ ਸਕਦੇ ਆ। ਟੋਨ ਟੂ ਟੋਨ ਬਾਟਮ ਰਹਿਣ ਵਾਲੀ ਹੈ ਇਹਦੀ। ਔਰ ਇਹ ਰਹੂਗਾ ਇਹਦਾ ਵੀ ਦੁਪੱਟਾ, ਸ਼ਿਫੋਨ ਦਾ ਦੁਪੱਟਾ ਸੀਕੁਐਂਸ ਦੇ ਨਾਲ, ਬਹੁਤ ਸੋਹਣੇ ਪੀਸ ਆ। ਨੈਕਸਟ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਡਿਜ਼ਾਈਨਿੰਗਾਂ ਸਾਰੀਆਂ ਬਹੁਤ ਸੋਹਣੀਆਂ, ਸੇਮ ਰੇਟ ਵਿੱਚ ਇਹ ਵੀ ਸੂਟ ਆਊਗਾ। ਔਰਗੈਂਜ਼ਾ ਦਾ ਸੂਟ ਆਊਗਾ ਜੀ। ਆ ਲਓ ਜੀ, ਔਰਗੈਂਜ਼ਾ ਦਾ ਸੂਟ ਆਊਗਾ, ਪੂਰੇ ਨੂੰ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਵਰਕ ਦੇ ਨਾਲ। ਸੇਮ ਪ੍ਰਾਈਸ ਵਿੱਚ ਰਹੂਗਾ 895, ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ ਜੀ। ਬਹੁਤ ਸੋਹਣੇ ਪੀਸ ਆ। ਆ ਲਓ ਜੀ, ਜੇ ਸੈੱਟ ਵਾਈਜ਼ ਕਿਸੇ ਨੇ ਲੈਣੇ ਆ ਤਾਂ ਰੇਟ ਹੋਰ ਘੱਟ ਹੋ ਜਾਏਗਾ ਜੀ। ਆ ਲਓ ਜੀ, ਬਹੁਤ ਸੋਹਣੇ ਪੀਸ ਆ ਇਹ ਵਾਲੇ। ਔਰ ਇਹ ਰਹੂਗਾ ਇਹਦਾ ਬਾਟਮ ਜੀ, ਸਿਲਕ ਦੀਆਂ ਬਾਟਮਸ ਰਹਿਣਗੀਆਂ। ਬਹੁਤ ਸੋਹਣੀ ਕੁਆਲਿਟੀ ਆ ਬਾਟਮ ਦੀ ਵੀ ਔਰ ਸ਼ਰਟ ਦੀ ਵੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪੈਨਲ ਸਟਾਈਲ ਰਹੂਗਾ, ਲੁੱਕ ਦੇਖ ਲਓ ਕਿੰਨੀ ਪਿਆਰੀ ਰਹਿਣ ਵਾਲੀ। ਬਹੁਤ ਸੋਹਣੇ ਸੂਟ ਆ। 44 ਇੰਚ ਦੇ ਲਾਗੇ ਇਹਨਾਂ ਦੀਆਂ ਲੈਂਥਾਂ ਰਹੂਗੀਆਂ। ਅਗਲਾ ਕਲਰ ਦਿਖਾਨੀ ਆ ਤੁਹਾਨੂੰ। ਕਲਰ ਐਸੇ ਤਰ੍ਹਾਂ ਦਿਖਾਨੀ ਮੈਂ, ਕਲਰ ਬਹੁਤ ਸੋਹਣੇ ਨੇ ਤੇ ਟਿਕ ਲਗਾ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਆ, ਜਿਹਨੂੰ ਜਿਹੜਾ ਵੀ ਅੱਛਾ ਲੱਗਦਾ ਹੈ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਔਰ ਫੈਬਰਿਕ ਵੀ ਬਹੁਤ ਸੋਹਣਾ, ਸਕਿਨ ਫਰੈਂਡਲੀ ਫੈਬਰਿਕ ਰਹੂਗਾ। ਔਰ ਇਹ ਰਹੂਗਾ ਜੀ ਨੈਕਸਟ ਕਲਰ ਇਹਦੇ ਵਿੱਚ।
ਠੀਕ ਹੈ ਜੀ। ਇਸ ਤੋਂ ਇਲਾਵਾ ਹਰੇਕ ਰੇਟ ਵਿੱਚ ਤੁਹਾਨੂੰ ਸੂਟ ਸਾਡੇ ਕੋਲ ਮਿਲ ਜੂਗੇ। ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ 300, 350 ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦੇ ਆ, ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਂਦੇ ਆ ਤਾਂ। ਨੈਕਸਟ ਤੁਹਾਨੂੰ ਆਹ ਵਾਲਾ ਸੁਪਰ ਹਿੱਟ ਡਿਮਾਂਡਿੰਗ ਆਰਟੀਕਲ, ਬਹੁਤ ਸੋਹਣੇ ਸੂਟ ਅਸੀਂ ਸੇਲ ਕੀਤੇ ਇਹ ਵਾਲੇ ਪਹਿਲਾਂ। ਆ ਲਓ ਜੀ, ਵੀਡੀਓ ਤੋਂ ਪਹਿਲਾਂ ਕਾਫੀ ਸੂਟ ਸੇਲ ਹੋ ਚੁੱਕਾ ਹੈ ਤੇ ਹੁਣ ਵੀ ਕੁਆਂਟੀਟੀ ਵਿੱਚ ਮਾਲ ਆ ਚੁੱਕਾ ਆ। ਬਹੁਤ ਪਿਆਰਾ ਪੀਸ ਆ, ਮਸਲਿਨ ਵਿਸਕੋਸ ਦੇ ਸੂਟ ਰਹਿਣਗੇ, ਫੁੱਲ ਥ੍ਰੈਡ ਐਮਬ੍ਰੋਇਡਰੀ ਰਹੂਗੀ ਪੂਰੀ ਫਿਨਿਸ਼ਿੰਗ ਦੇ ਨਾਲ। ਬਹੁਤ ਪਿਆਰਾ ਪੀਸ ਰਹਿਣ ਵਾਲਾ ਆ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਵੀ ਰਹਿਣ ਵਾਲਾ ਆ, ਜਿਹੜੇ ਇਹਦੇ ਉੱਤੇ ਵਰਕ ਦੇ ਹੋਏ ਆ। ਔਰ ਇਹ ਰਹੂਗਾ ਇਹਦਾ ਰਿਓਨ ਕਾਟਨ, ਬੈਸਟ ਕੁਆਲਿਟੀ ਦੀ ਰਹੂਗੀ ਬਾਟਮ। ਬਹੁਤ ਪਿਆਰਾ ਪੀਸ ਆ, ਮਸਲੀਨ ਵਿਸਕੋਸ ਦਾ ਦੁਪੱਟਾ ਰਹਿਣ ਵਾਲਾ ਆ ਔਰ ਪ੍ਰਾਈਸ ਆਊਗਾ ਇਹਦਾ ਸਿਰਫ 1650 ਰੁਪਏ, ਸ਼ਿਪਿੰਗ ਵੀ ਰਹੂਗੀ ਪੈਨ ਇੰਡੀਆ ਫ੍ਰੀ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਕਲਰ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਉਂਗੀ ਕਿਉਂਕਿ ਹਰ ਇੱਕ ਸ਼ੇਡ ਦੀ ਆਪਣੀ ਹੀ ਗ੍ਰੇਸ ਆ। ਔਰ ਮੈਂ ਰਿਕੁਐਸਟ ਕਰੂੰਗੀ ਕਿ ਜਿਨ੍ਹਾਂ ਨੂੰ ਪਹਿਲਾਂ ਸੂਟ ਗਏ ਆ, ਪਲੀਜ਼ ਕੁਆਲਿਟੀ ਜ਼ਰੂਰ ਦੱਸਿਓ ਕਿਵੇਂ ਦੀ ਸੀ ਇਹਨਾਂ ਸੂਟਾਂ ਦੀ। ਆ ਲਓ ਜੀ, ਕਿਉਂਕਿ ਬਹੁਤ ਸੋਹਣੇ ਸੂਟ ਸਾਡੇ ਕੋਲ ਸੇਲ ਹੋਏ ਆ ਇਹ ਵਾਲੇ। ਪਹਿਲਾਂ ਵੀਡੀਓ ਤੋਂ ਮੈਂ ਸੂਟ ਕਾਫੀ ਸੇਲ ਕੀਤੇ ਆ। ਆ ਲਓ ਜੀ, ਬਹੁਤ ਸੋਹਣੇ ਸੂਟ ਆ। ਕਲਰ ਦੇਖਿਓ ਕਿੰਨੇ ਸੋਹਣੇ ਰਹਿਣ ਵਾਲੇ ਆ। ਗ੍ਰੇ ਬਲੂ ਕਲਰ, ਥ੍ਰੈਡ ਦਾ ਵਰਕ ਰਹੂਗਾ ਜੀ। ਜਿਹੜੇ ਕਿ ਬਿਲਕੁਲ ਸੌਫਟ ਕੁਆਲਿਟੀ, ਜਿਨ੍ਹਾਂ ਨੂੰ ਸਕਿਨ ਫਰੈਂਡਲੀ ਸੂਟ ਚਾਹੀਦੇ ਨੇ, ਉਹ ਵਾਲੇ ਸੂਟ ਨੇ ਇਹ ਸਾਰੇ। ਬਹੁਤ ਸੋਹਣੇ ਪੀਸ ਆ ਤੇ ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਪ੍ਰਾਈਸ ਆਊਗਾ ਇਹਦਾ 1650, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਆ ਲਓ ਜੀ, ਇਹ ਰਹੂਗਾ ਇਹਦਾ ਮਸਲੀਨ ਦਾ ਹੀ ਦੁਪੱਟਾ, ਮਸਲੀਨ ਵਿਸਕੋਸ ਦਾ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਔਰ ਅਗਲਾ ਤੁਹਾਨੂੰ ਪੀਸ ਦਿਖਾਨੀ ਆ। ਆ ਲਓ ਜੀ, ਸਭ ਦਾ ਫੇਵਰਿਟ ਕਲਰ, ਐਵਰਗ੍ਰੀਨ ਸੂਟ ਚੱਲਦੇ ਆ ਇਹ ਵਾਲੇ। ਸਾਰਾ ਫਰੈਸ਼ ਅਰਾਈਵਲ ਆ ਜਿੰਨਾ ਵੀ ਆਇਆ ਆ। ਕਾਟਨ ਦੇ ਸੂਟ ਚਾਹੀਦੇ ਤੁਹਾਨੂੰ, ਗਰਮ ਸੂਟ ਚਾਹੀਦੇ ਆ, ਫੈਂਸੀ ਚਾਹੀਦੇ, ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੋ ਚੁੱਕੀ ਹੈ ਸ਼ਾਪ ਤੇ। ਵਿਜ਼ਿਟ ਕਰਕੇ ਤੁਸੀਂ ਜਿੱਦਾਂ ਦੇ ਮਰਜ਼ੀ ਹਰੇਕ ਰੇਟ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। ਆ ਲਓ ਜੀ, ਬਹੁਤ ਪਿਆਰਾ ਪੀਸ ਹੈ ਇਹ ਵੀ। ਲੁੱਕ ਦੇਖ ਲਓ ਕਿੰਨੀ ਪਿਆਰੀ ਰਹਿਣ ਵਾਲੀ ਆ। ਔਰ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ ਔਰ ਟੋਨ ਟੂ ਟੋਨ ਰਿਓਨ ਕਾਟਨ ਦੀ ਇਹਦੀ ਬਾਟਮ ਰਹੂਗੀ। ਸ਼ਰਟ ਲਾਈਨਿੰਗ ਲੱਗ ਕੇ ਵੀ ਬਹੁਤ ਲਾਈਟ ਵੇਟਡ ਰਹਿੰਦੇ ਆ ਇਹ ਸੂਟ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਆਊਗਾ 1650, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ ਜੀ। ਨੈਕਸਟ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ। ਮਤਲਬ ਸਟਾਕ ਦੀ ਕੋਈ ਕਮੀ ਨਹੀਂ, ਤੁਹਾਨੂੰ ਚਾਰ ਚਾਰ ਵੀ ਸੂਟ ਚਾਹੀਦੇ ਨਾ ਇੱਕ ਇੱਕ ਕਲਰ ਦੇ ਵਿੱਚ ਤਾਂ ਤੁਹਾਨੂੰ ਮਿਲ ਜਾਊਗੇ। ਇੰਨਾ ਸਟਾਕ ਅਵੇਲੇਬਲ ਹੋ ਚੁੱਕਾ ਹੈ ਜੀ। ਆ ਲਓ ਜੀ, ਇਸ ਤੋਂ ਜ਼ਿਆਦਾ ਵੀ ਚਾਹੀਦੇ ਆ ਤਦ ਵੀ ਮਿਲ ਜੂਗੇ। ਆ ਲਓ ਜੀ, ਬਹੁਤ ਸੋਹਣਾ ਪੀਸ ਆ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ, ਬਹੁਤ ਸੋਹਣੀ ਡਿਜ਼ਾਈਨਿੰਗ ਆ ਔਰ ਉਹ ਪੂਰਾ ਨੀਟ ਐਂਡ ਕਲੀਨ ਤਰੀਕੇ ਦੇ ਨਾਲ ਪੂਰਾ ਵਰਕ ਰਹੂਗਾ ਇਹਦਾ ਥ੍ਰੈਡ ਦਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਰੈਡੀ ਹੋਣ ਵਾਲਾ ਆ ਤੇ ਸੇਮ ਟੋਨ ਟੂ ਟੋਨ ਇਹਦੀ ਬਾਟਮ ਆਏਗੀ। ਔਰ ਇਹ ਰਹੂਗਾ ਇਹਦਾ ਦੁਪੱਟਾ ਜੀ ਮਸਲਿਨ ਵਿਸਕੋਸ ਦਾ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਜਿਹਨੂੰ ਵੀ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਆਊਗਾ 1650, ਸ਼ਿਪਿੰਗ ਰਹੂਗੀ ਪੈਨ ਇੰਡੀਆ ਫ੍ਰੀ। ਬਹੁਤ ਘੱਟ ਰੇਟ ਵਿੱਚ ਇਹ ਸਾਰੇ ਸੂਟ ਨੇ, 2000 ਪਲੱਸ ਵਾਲੀ ਆਰਟੀਕਲ ਆ ਜਿਹੜੇ ਸਿਰਫ ਤੁਹਾਨੂੰ ਮਿਲਣਗੇ 1650 ਦੇ ਵਿੱਚ। ਨੈਕਸਟ ਤੁਹਾਨੂੰ ਸੂਟ ਦਿਖਾਨੀ ਆ, ਸੁਪਰ ਹਿੱਟ ਧਮਾਕਾ। ਸਾਡੇ ਕੋਲ ਪਹਿਲਾਂ ਵੀ ਇਹ ਸੂਟ ਆਇਆ ਤਾਂ ਬਹੁਤ ਸੋਹਣੇ ਸੇਲ ਹੋਏ ਆ, ਰਿਪੀਟ ਸਾਡੇ ਕੋਲ ਆਏ ਆ ਸੂਟ ਇਹ ਵੀ। ਆ ਲਓ ਜੀ, ਫਰੈਸ਼ ਤੁਹਾਨੂੰ ਦਿਖਾ ਰਹੀ ਆ ਸਾਰਾ ਅਰਾਈਵਲ ਇਹ ਵਾਲਾ ਵੀ।
ਡਿਜੀਟਲ ਪ੍ਰਿੰਟ ਆਏਗਾ, ਬਹੁਤ ਸੋਹਣੀ ਲੁੱਕ ਆ। ਪੂਰੇ ਨੂੰ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ ਹਲਕਾ ਹਲਕਾ ਵਰਕ ਦੇ ਨਾਲ। ਔਰ ਲੁੱਕ ਦੇਖਿਓ, ਵਿੱਚ ਕਹਿ ਲਓ ਕਿ ਥੋੜਾ ਸ਼ਾਈਨ ਰਹੂਗਾ ਕੱਪੜੇ ਦੇ ਵਿੱਚ। ਬਹੁਤ ਪਿਆਰੇ ਆਰਟੀਕਲ ਨੇ ਇਹ ਵਾਲੇ ਔਰ ਛੋਟੀ ਛੋਟੀ ਬੂਟੀ ਆ, ਮੈਂ ਕੋਲੋਂ ਦਿਖਾਣੀ, ਬਹੁਤ ਸੋਹਣੀ ਲੁੱਕ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਆ। ਔਰ ਇਹਦਾ ਵੀ tone to tone rayon cotton the bottom ਆਏਗਾ, ਮਸਲੀਨ ਦਾ ਰਹੂਗਾ ਦੁਪੱਟਾ, ਸ਼ਿਮਰ ਦਾ ਵਿੱਚ ਕੰਬੀਨੇਸ਼ਨ ਆਏਗਾ ਜੀ, ਜਿੱਦਾਂ ਕਹਿ ਸਕਦੇ ਆ। ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਅੱਛਾ ਲੱਗਦਾ ਹੈ, ਬੁੱਕ ਕਰ ਲਿਓ। ਪਹਿਲਾਂ ਇਹਦਾ ਰੇਟ ਜ਼ਿਆਦਾ ਸੀ, ਹੁਣ ਆਏਗਾ ਇਹ ਵੀ ਸਿਰਫ ਤੁਹਾਨੂੰ 1650 ਦੇ ਵਿੱਚ, ਸ਼ਿਪਿੰਗ ਰਹੇਗੀ ਪੈਨ ਇੰਡੀਆ ਫ੍ਰੀ ਜੀ। ਆ ਲਓ ਜੀ, ਅਗਲਾ ਤੁਹਾਨੂੰ ਮੈਂ ਪੀਸ ਦਿਖਾਨੀ ਆ। ਪੀਸ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਲੈਸ ਵਿੱਚ ਆਏ ਆ ਸੂਟ ਔਰ ਲੈਸ ਵਿੱਚ ਹੀ ਜਾਣਗੇ ਇਹ ਵਾਲੇ ਵੀ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਇਹ ਵੀ। ਘੇਰੇ ਵਗੈਰਾ ਕਾਫੀ ਵੱਡੇ ਨੇ ਔਰ ਬਾਜ਼ੂ ਦਾ ਜਿਹੜਾ ਫੈਬਰਿਕ ਆ, ਉਹ ਅਲੱਗ ਤੋਂ ਦਿੱਤਾ ਗਿਆ ਆ। ਪੈਟਰਨ ਦੇਖਿਓ ਕਿੰਨੇ ਪਿਆਰੇ ਰਹਿਣ ਵਾਲੇ ਔਰ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਆ। ਬਾਜ਼ੂ ਦਾ ਜਿਹੜਾ ਪੈਟਰਨ ਉਹ ਅਲੱਗ ਤੋਂ ਦਿੱਤਾ ਗਿਆ ਹੈ ਇਹਦਾ। ਸੇਮ ਟੋਨ ਟੂ ਟੋਨ ਇਹਦੀ ਆਏਗੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ, ਬੁੱਕ ਕਰ ਲਿਓ। ਬਹੁਤ ਸੋਹਣੇ ਸੂਟ ਆ। ਆ ਲਓ ਜੀ, ਬਹੁਤ ਸੋਹਣੇ ਸੂਟ ਆ। ਇਹ ਰਹੂਗਾ ਇਹਦਾ ਦੁਪੱਟਾ, ਪੂਰੇ ਵੱਡੇ ਕੱਦ ਦੇ ਦੁਪੱਟੇ ਨੇ ਔਰ ਕਲਰ ਦੇਖੋ, ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਨੇ। ਜਿਹਨੂੰ ਵੀ ਜਿਹੜਾ ਅੱਛਾ ਲੱਗਦਾ ਹੋਇਆ, ਫਟਾਫਟ ਬੁੱਕ ਕਰਦੇ ਜਾਇਓ। ਆ ਲਓ ਜੀ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਵੈਰਾਈਟੀ ਸ਼ਾਪ ਤੇ ਆ ਚੁੱਕੀ ਆ, ਜਿੰਨੀ ਮਰਜ਼ੀ ਤੁਸੀਂ ਵਿਜ਼ਿਟ ਕਰਕੇ ਲੈ ਜਿਓ ਜੀ। ਆ ਲਓ ਜੀ, ਕਲਰ ਦੇਖੋ ਕਿੰਨਾ ਸੋਹਣਾ ਹੈ ਵੀ, ਡਿਜੀਟਲ ਪ੍ਰਿੰਟ ਮਸਲੀਨ ਵਿਸਕੋਸ ਦਾ ਆਏਗਾ ਸੂਟ। ਆ ਲਓ ਜੀ, ਹਰ ਇੱਕ ਰੈਡੀ ਕਰਵਾ ਸਕਦਾ ਇਦਾਂ ਦੇ ਸੂਟ ਆ। ਦੁਪੱਟਾ ਵੀ ਬਹੁਤ ਸੋਹਣਾ, ਪੂਰੇ ਵੱਡੇ ਕੱਦ ਦੇ ਦੁਪੱਟੇ। ਔਰ ਲਾਸਟ ਕਲਰ ਮੈਂ ਤੁਹਾਨੂੰ ਦਿਖਾਨੀ ਇਹਦੇ ਵਿੱਚ। ਲਾਸਟ ਕਲਰ, ਸਾਰੇ ਕਲਰ ਇੱਕ ਤੋਂ ਇੱਕ ਰਹਿਣ ਵਾਲੇ ਆ ਜਿੰਨੇ ਵੀ ਸੂਟ ਨੇ। ਆ ਲਓ ਜੀ, ਇਹ ਰਹੂਗਾ ਨੈਕਸਟ ਕਲਰ ਇਹਦਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ, ਬਹੁਤ ਡਿਮਾਂਡਿੰਗ ਆਰਟੀਕਲ ਨੇ ਸਾਰੇ, ਠੀਕ ਹੈ ਜੀ। ਜਿਹਨੂੰ ਵੀ ਅੱਛਾ ਲੱਗਦਾ, ਫਟਾਫਟ ਬੁੱਕ ਕਰ ਲਿਓ। ਔਰ ਇਹ ਰਹੂਗਾ ਇਹਦਾ tone to tone bottom rayon cotton ਦਾ ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣੇ ਸੂਟ ਆ। ਆ ਲਓ ਜੀ, ਤੇ ਫਟਾਫਟ ਬੁੱਕ ਕਰਦੇ ਜਾਇਓ ਜਿਹਨੂੰ ਜਿਹੜਾ ਵੀ ਅੱਛਾ ਲੱਗਦਾ ਹੈ। ਬਾਕੀ ਇਹਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਨੂੰ ਫੋਲੋ ਕਰ ਲਿਓ ਤਾਂ ਕਿ ਨਵੀਂ ਨਵੀਂ ਤੁਹਾਨੂੰ ਅਪਡੇਟ ਮਿਲਦੀ ਰਹੇ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਆ, ਸ਼ਾਪ ਦਾ ਐਡਰੈਸ ਰਹੂਗਾ ਜੀ ਮਹਾਰਾਜਾ ਰਣਜੀਤ ਸਿੰਘ ਨਗਰ, ITI college ਦੇ ਬੈਕ ਸਾਈਡ ਤੇ ਹੈ, ਨੀਅਰ ਰੇਲਵੇ ਲਾਈਨ ਹੈ ਜੀ। Thank you.